ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ Sukh Maldi। ਕਿਸਾਨ ਭਰਾਵੋ, ਬਹੁਤੇ ਕਿਸਾਨ ਭਰਾਵਾਂ ਨੇ ਆਪਣੇ ਖੇਤ ਵਿੱਚ ਝੋਨੇ ਦੀ ਫਸਲ ਵਿੱਚ ਸਰੋਂ ਦੀ ਖਲ ਦੀ ਵਰਤੋਂ ਕਰਨੀ ਚਾਹੁੰਦੇ ਹੁੰਦੇ ਆ, ਪਰ ਉਹਨਾਂ ਦੇ ਮਨ ਵਿੱਚ ਕੁਝ ਗੱਲਾਂ ਹੁੰਦੀਆਂ ਸਰੋਂ ਦੀ ਖਲ ਨੂੰ ਲੈ ਕੇ ਕਿ ਜੇ ਅਸੀਂ ਸਰੋਂ ਦੀ ਖਲ ਵਰਤਾਂਗੇ ਤਾਂ ਕਿੰਨੀ ਸਰੋਂ ਦੀ ਖਲ ਸਾਨੂੰ ਵਰਤਣੀ ਚਾਹੀਦੀ ਆ, ਕਦੋਂ ਵਰਤਣੀ ਚਾਹੀਦੀ ਆ ਅਤੇ ਕਿਹੜੇ-ਕਿਹੜੇ ਤੱਤ ਸਾਨੂੰ ਸਰੋਂ ਦੀ ਖਲ ਤੋਂ ਮਿਲਦੇ ਆ ਜੋ ਸਾਡੀ ਫਸਲ ਵਿੱਚ ਸਾਡੀ ਫਸਲ ਲਈ ਲਾਹੇਵੰਦ ਹੋਣਗੇ। ਜੇ ਕਿਸਾਨ ਭਰਾਵੋ ਆਪਾਂ ਸਰੋਂ ਦੀ ਖਲ ਤੋਂ ਫਾਇਦਿਆਂ ਦੀ ਗੱਲ ਕਰੀਏ ਤਾਂ ਇਹਦੇ ਤੋਂ ਆਪਾਂ ਨੂੰ ਕਈ ਤੱਤ ਮਿਲ ਜਾਂਦੇ ਆ, ਜਿੱਦਾਂ ਕਿ ਸਰੋਂ ਦੀ ਖਲ ਤੋਂ ਆਪਾਂ ਨੂੰ 4 ਤੋਂ 5% ਨਾਈਟ੍ਰੋਜਨ ਮਿਲਦੀ ਹੈ ਕਿਸਾਨ ਭਰਾਵੋ, 2.5% ਇਹਦੇ ਤੋਂ ਆਪਾਂ ਨੂੰ ਫਾਸਫੋਰਸ ਮਿਲਦੀ ਹੈ ਅਤੇ 1 ਤੋਂ 2% ਇਹਦੇ ਤੋਂ ਪੋਟਾਸ਼ ਮਿਲਦੀ ਹੈ ਅਤੇ ਹੋਰ ਇਹਦੇ ਤੋਂ ਕਈ ਲਘੂ ਤੱਤ ਮਿਲਦੇ ਨੇ ਜੋ ਛੋਟੇ ਲਘੂ ਤੱਤਾਂ ਦੀ ਜ਼ਰੂਰਤ ਆਪਣੀ ਝੋਨੇ ਦੀ ਫਸਲ ਨੂੰ ਹੁੰਦੀ ਹੈ। ਤੇ ਜੇ ਆਪਾਂ ਝੋਨੇ ਦੀ ਫਸਲ ਵਿੱਚ ਸਰੋਂ ਦੀ ਖਲ ਦੀ ਵਰਤੋਂ ਕਰਨਾ ਚਾਹੁੰਦੇ ਹਾਂ ਤਾਂ ਕਿਸਾਨ ਭਰਾਵੋ, ਜਦੋਂ ਆਪਣੀ ਝੋਨੇ ਦੀ ਫਸਲ 10 ਦਿਨਾਂ ਤੋਂ ਲੱਗੀ ਤੋਂ ਉੱਪਰ ਹੋ ਗਈ, ਆਪਣੀ ਪਨੀਰੀ ਨੂੰ ਟਰਾਂਸਪਲਾਂਟ ਕੀਤੀ ਨੂੰ 10 ਦਿਨ ਹੋ ਗਏ, ਉਸ ਤੋਂ ਬਾਅਦ ਸਰੋਂ ਦੀ ਖਲ ਦੀ ਵਰਤੋਂ ਕਰ ਸਕਦੇ ਹਾਂ। ਆਪਾਂ ਇਹਦੀ ਸਰੋਂ ਦੀ ਖਲ ਦੀ ਵਰਤੋਂ 40 ਦਿਨਾਂ ਤੱਕ ਦੀ ਝੋਨੇ ਦੀ ਫਸਲ ਵਿੱਚ ਵੀ ਸਰੋਂ ਦੀ ਖਲ ਦੀ ਵਰਤੋਂ ਕੀਤੀ ਜਾ ਸਕਦੀ ਹੈ ਕਿਸਾਨ ਭਰਾਵੋ। ਤੇ ਜੇ ਆਪਾਂ ਇਹਦੀ ਵਰਤੋਂ ਦੀ ਗੱਲ ਕਰੀਏ, ਡੋਜ਼ ਦੀ ਗੱਲ ਕਰੀਏ ਤਾਂ ਜਿਨ੍ਹਾਂ ਖੇਤਾਂ ਵਿੱਚ ਦਰਮਿਆਨੀ ਮਿੱਟੀ ਹੈ, ਪਹਿਲੀ ਵਾਰ ਝੋਨੇ ਦੀ ਫਸਲ ਲੱਗੀ ਹੈ, ਜਾਂ ਜਿਨ੍ਹਾਂ ਖੇਤਾਂ ਵਿੱਚੋਂ ਮਿੱਟੀ ਚੁਕਾਈ ਗਈ ਹੈ, ਕੋਈ ਨਵੇਂ ਖੇਤ ਵਿੱਚ ਝੋਨੇ ਦੀ ਫਸਲ ਲਗਾਈ ਗਈ ਹੈ, ਉਹਨਾਂ ਖੇਤਾਂ ਵਿੱਚ ਜੇ ਸਰੋਂ ਦੀ ਖਲ ਦੀ ਵਰਤੋਂ ਕਰਨੀ ਹੈ ਕਿਸਾਨ ਭਰਾਵੋ ਤਾਂ ਆਪਾਂ ਉਹਨਾਂ ਵਿੱਚ 20 ਤੋਂ 25 ਕਿਲੋ ਸਰੋਂ ਦੀ ਖਲ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਕੁੱਟ ਕੇ ਬਰੀਕ ਕਰਕੇ ਇੱਕ ਸਾਰ ਛਿੱਟਾ ਲਗਾ ਸਕਦੇ ਹਾਂ ਕਿਸਾਨ ਭਰਾਵੋ। ਅਤੇ ਜੇ ਜਿਨ੍ਹਾਂ ਖੇਤਾਂ ਵਿੱਚ ਪਿਛਲੇ ਕਈ ਸਾਲਾਂ ਤੋਂ ਝੋਨੇ ਦੀ ਫਸਲ ਲੱਗ ਰਹੀ ਹੈ, ਜੇ ਉਹਨਾਂ ਖੇਤਾਂ ਵਿੱਚ ਤੁਸੀਂ ਸਰੋਂ ਦੀ ਖਲ ਵਰਤਣਾ ਚਾਹੁੰਦੇ ਹੋ ਕਿਸਾਨ ਭਰਾਵੋ ਤਾਂ ਉਹਨਾਂ ਦੇ ਵਿੱਚ ਆਪਾਂ 16 ਕਿਲੋ ਤੋਂ ਲੈ ਕੇ 20 ਕਿਲੋ ਸਰੋਂ ਦੀ ਖਲ ਦੀ ਵਰਤੋਂ ਆਪਾਂ ਕਰ ਸਕਦੇ ਹਾਂ ਕਿਸਾਨ ਭਰਾਵੋ। ਤੇ ਜੇ ਆਪਾਂ ਇਹੀ ਬਾਸਮਤੀ ਵੈਰਾਈਟੀਆਂ ਵਿੱਚ ਗੱਲ ਕਰੀਏ ਤਾਂ ਬਾਸਮਤੀ ਵੈਰਾਈਟੀਆਂ ਵਿੱਚ ਆਪਾਂ 12 ਕਿਲੋ ਤੋਂ ਲੈ ਕੇ 15 ਕਿਲੋ ਤੇ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਸਰੋਂ ਦੀ ਖਲ ਦੀ ਵਰਤੋਂ ਕਰ ਸਕਦੇ ਹਾਂ। ਅਤੇ ਜੇ ਕਿਸਾਨ ਭਰਾਵੋ ਸਰੋਂ ਦੀ ਖਲ ਵਰਤਣ ਦੇ ਫਾਇਦਿਆਂ ਦੀ ਗੱਲ ਕਰੀਏ ਤਾਂ ਇਹਦੇ ਨਾਲ ਜੋ ਆਪਣੇ ਝੋਨੇ ਵਿੱਚ ਪੀਲਾਪਣ, ਪੱਤਿਆਂ ਦੀ ਲਾਲੀ ਹੋਣਾ ਅਤੇ ਬੂਟੇ ਵਿੱਚ ਕਾਲੀਆਂ ਜੜ੍ਹਾਂ ਹੋਣੀਆਂ, ਜੜ੍ਹਾਂ ਦਾ ਵਿਕਾਸ ਨਾ ਹੋਣਾ, ਉਹਨਾਂ ਵਾਸਤੇ ਬਹੁਤ ਹੀ ਲਾਹੇਵੰਦ ਇੱਕ ਆਰਗੈਨਿਕ ਪ੍ਰੋਡਕਟ ਹੈ ਕਿਸਾਨ ਭਰਾਵੋ। ਜੇ ਆਪਾਂ ਸਰੋਂ ਦੀ ਖਲ ਵਰਤਦੇ ਹਾਂ ਤਾਂ ਇਹਦੇ ਨਾਲ ਆਪਣੇ ਝੋਨੇ ਦੀ ਫਸਲ ਦਾ ਬੂਟਾ ਕੱਚਾ ਹੋ ਜਾਂਦਾ ਹੈ, ਉਹਦੇ ਵਿੱਚ ਲੰਮੀਆਂ ਅਤੇ ਚਿੱਟੀਆਂ ਜੜ੍ਹਾਂ ਦਾ ਵਿਕਾਸ ਵਾਧਾ ਹੁੰਦਾ, ਨਵੇਂ ਟਿੱਲਰ ਬਣਾਉਣ ਵਿੱਚ ਝੋਨੇ ਦੀ ਫਸਲ ਵਿੱਚ ਇਹ ਮਦਦ ਕਰਦੀ ਹੈ। ਤੁਸੀਂ ਟਰਾਇਲ ਦੇ ਰੂਪ ਵਿੱਚ ਇਹਦੀ ਵਰਤੋਂ ਜ਼ਰੂਰ ਕਰਕੇ ਦੇਖੋ ਆਪਣੇ ਝੋਨੇ ਦੀ ਫਸਲ ਵਿੱਚ, ਤਾਂ ਕਿ ਤੁਹਾਨੂੰ ਚੰਗਾ ਰਿਜ਼ਲਟ ਮਿਲੇ ਅਤੇ ਆਉਣ ਵਾਲੇ ਸਾਲਾਂ ਵਿੱਚ ਤੁਸੀਂ ਇਹੋ ਜਿਹੇ ਆਰਗੈਨਿਕ ਪ੍ਰੋਡਕਟ ਵਰਤ ਕੇ ਆਪਣੀ ਮਾਰਕੀਟ ਵਿੱਚੋਂ ਪ੍ਰੋਡਕਟ ਲੈ ਕੇ ਆਪਾਂ ਵਰਤਦੇ ਹਾਂ, ਉਹਨਾਂ ਦੀ ਲਾਗਤ ਆਪਾਂ ਘਟਾ ਸਕੀਏ ਅਤੇ ਆਪਣੇ ਖੇਤ ਵਿੱਚ ਇਹੋ ਜਿਹੇ ਪ੍ਰੋਡਕਟਾਂ ਦੀ ਵਰਤੋਂ ਕਰੀਏ ਜੋ ਆਪਣੇ ਆਰਗੈਨਿਕ ਕਾਰਬਨ ਨੂੰ ਵਧਾਉਂਦੇ ਆ ਅਤੇ ਆਪਣੇ ਖੇਤ ਦੀ ਉਪਜਾਊ ਸ਼ਕਤੀ ਨੂੰ ਕਾਇਮ ਰੱਖਦੇ ਆ। ਸੋ ਬਣੇ ਰਹੋ ਆਪਣੇ ਫੇਸਬੁੱਕ ਪੇਜ ਤੇ ਅਤੇ YouTube channel ਤੇ, ਐਦਾਂ ਹੀ ਤੁਹਾਡੇ ਨਾਲ ਜਾਣਕਾਰੀਆਂ ਨੇ ਵੀਡੀਓ ਆਪਾਂ ਸਮੇਂ ਸਿਰ ਸਾਂਝੀਆਂ ਕਰਦੇ ਰਵਾਂਗੇ। ਸਾਰੇ ਵੀਰਾਂ ਦਾ ਧੰਨਵਾਦ ਜੀ।